ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈਆਂ, ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈਆਂ। ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈਆਂ, ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈਆਂ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈਆਂ, ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈਆਂ। ਸੀਸ ਤਲੀ ਤੇ ਟਿਕਾਇਆ, ਸੀਸ ਤਲੀ ਤੇ ਟਿਕਾਇਆ, ਲੜਦਾ ਹਰ ਮੰਦਰ ਆਇਆ, ਲੜਦਾ ਹਰ ਮੰਦਰ ਆਇਆ। ਆਪਣਾ ਵਚਨ ਪੁਗਾਇਆ ਆ ਵੀ ਹੱਦ ਹੋ ਗਈਆਂ, ਆਪਣਾ ਵਚਨ ਪੁਗਾਇਆ ਆ ਵੀ ਹੱਦ ਹੋ ਗਈਆਂ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈਆਂ, ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈਆਂ। ਜਦੋਂ ਆਰੇ ਦਿੱਤਾ ਚੀਰ, ਜਦੋਂ ਆਰੇ ਦਿੱਤਾ ਚੀਰ, ਤਨ ਹੋਇਆ ਲੀਰੋ ਲੀਰ, ਤਨ ਹੋਇਆ ਲੀਰੋ ਲੀਰ। ਹੋ ਗਈ ਜ਼ੁਲਮ ਦੀ ਅਖੀਰ ਆ ਵੀ ਹੱਦ ਹੋ ਗਈਆਂ, ਹੋ ਗਈ ਜ਼ੁਲਮ ਦੀ ਅਖੀਰ ਆ ਵੀ ਹੱਦ ਹੋ ਗਈਆਂ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈਆਂ, ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈਆਂ। ਮਨੀ ਸਿੰਘ ਜੀ ਕਟਾਵੇ ਅੰਗ ਦੱਸ ਦੱਸ ਕੇ, ਮਨੀ ਸਿੰਘ ਜੀ ਕਟਾਵੇ ਅੰਗ ਦੱਸ ਦੱਸ ਕੇ। ਜ਼ੁਲਮ ਕਰਦੇ ਨੇ ਲੱਜੇ ਉਹ ਵੀ ਹੱਸ ਹੱਸ ਕੇ, ਜ਼ੁਲਮ ਕਰਦੇ ਨੇ ਲੱਜੇ ਉਹ ਵੀ ਹੱਸ ਹੱਸ ਕੇ। ਮੁਖੋਂ ਪੜ੍ਹਦੇ ਸੀ ਬਾਣੀ ਆ ਵੀ ਹੱਦ ਹੋ ਗਈਆਂ, ਮੁਖੋਂ ਪੜ੍ਹਦੇ ਸੀ ਬਾਣੀ ਆ ਵੀ ਹੱਦ ਹੋ ਗਈਆਂ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈਆਂ, ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈਆਂ। ਰੰਬੀ ਸਿਰ ਵਿੱਚ ਵੱਜੇ, ਰੰਬੀ ਸਿਰ ਵਿੱਚ ਵੱਜੇ, ਸਿੰਘ ਸ਼ੇਰ ਵਾਂਗੂ ਗੱਜੇ, ਸਿੰਘ ਸ਼ੇਰ ਵਾਂਗੂ ਗੱਜੇ। ਮੁਖੋਂ ਵਾਹਿਗੁਰੂ ਬੋਲੇ ਸਿੱਖੀ ਧੰਨ ਹੋ ਗਈਆਂ, ਮੁਖੋਂ ਵਾਹਿਗੁਰੂ ਬੋਲੇ ਸਿੱਖੀ ਧੰਨ ਹੋ ਗਈਆਂ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈਆਂ, ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈਆਂ। ਜਿਨ੍ਹਾਂ ਦਿੱਤੀ ਕੁਰਬਾਨੀ ਹੱਦੋਂ ਵੱਧ ਹੋ ਗਈਆਂ। ਤੱਤੀ ਤਵੀ ਤੇ ਬਿਠਾਇਆ, ਤੱਤੀ ਤਵੀ ਤੇ ਬਿਠਾਇਆ, ਕਿ ਕੈਸਾ ਜ਼ੁਲਮ ਕਮਾਇਆ, ਕੈਸਾ ਜ਼ੁਲਮ ਕਮਾਇਆ।
ਰੇਤਾ ਸੀਸ ਉੱਤੇ ਪਾਇਆ, ਰੇਤਾ ਸੀਸ ਉੱਤੇ ਪਾਇਆ। ਤੇਰਾ ਕੀਆ ਮੀਠਾ ਲਾਗੇ ਆ ਵੀ ਹੱਦ ਹੋ ਗਈਆਂ, ਤੇਰਾ ਕੀਆ ਮੀਠਾ ਲਾਗੇ ਆ ਵੀ ਹੱਦ ਹੋ ਗਈਆਂ। ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈਆਂ, ਤੇਰੇ ਸਿੰਘਾਂ ਦੇ ਸਿਦਕ ਵਾਲੀ ਹੱਦ ਹੋ ਗਈਆਂ। ਜਿਨ੍ਹਾਂ।